ਬਲੇ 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 ਬਲੇ। ਤੀਆਂ ਦੇ ਵਿੱਚ ਰੌਣਕ ਹੋ ਗਈ, ਕਿਉਂ ਫਿਰਦਾ ਦਰ ਦਰ ਵੇ? ਵੇ ਪੀਲੀ ਵੰਗ ਵਿਛਾ ਕੇ ਚਾੜੀ ਮੈਂ ਜਾਊਂਗੀ ਮਰ ਵੇ। ਮੇਰਾ ਨਰਮੇ ਕਾਲਜਾ ਮਹਿਲਾਂ ਵਾਲੇ ਘਰ ਵੇ, ਮੇਰਾ ਅੱਡੇ ਡੋਰੀਆਂ ਮਹਿਲਾਂ ਵਾਲੇ ਘਰ ਵੇ, ਮੇਰਾ ਅੱਡੇ ਡੋਰੀਆਂ ਮਹਿਲਾਂ ਵਾਲੇ ਘਰ ਵੇ, ਮੇਰਾ ਅੱਡੇ ਡੋਰੀਆਂ ਮਹਿਲਾਂ ਵਾਲੇ। ਸੋਣ ਕੇ ਮੈਂ ਨੀ ਸਹੁਰੇ ਜਾਣਾ ਹੈਗਾ, ਖਾਲੀ ਗੱਡੀ ਮੋੜ ਕੇ। ਮੈਂ ਨੀ ਸਹੁਰੇ ਜਾਣਾ ਹੈਗਾ, ਖਾਲੀ ਗੱਡੀ ਮੋੜ ਕੇ। ਮੈਂ ਨੀ ਸਹੁਰੇ ਜਾਣਾ ਹੈਗਾ, ਖਾਲੀ ਗੱਡੀ ਮੋੜ ਕੇ। ਖਿਚੜੀ ਚ ਵੇ ਲੂਣ ਭੁੱਲ ਗਈ, ਮੈਂ ਕਿਹਾ ਖਿਚੜੀ ਚ ਵੇ ਲੂਣ ਭੁੱਲ ਗਈ, ਮੈਂ ਕਿਹਾ ਖਿਚੜੀ ਚ ਵੇ ਲੂਣ ਭੁੱਲ ਗਈ, ਮੈਂ ਕਿਹਾ ਮਾਰੀ ਨਾ ਲੂਣ ਭੁੱਲ ਗਈ, ਮੈਂ ਕਿਹਾ ਮਾਰੀ ਨਾ ਲੂਣ ਭੁੱਲ ਗਈ। ਜੇ ਤੂੰ ਮਾਰਿਆ ਕਰਦੀ ਵੇ, ਮੈਂ ਮੱਛੀ ਵਾਂਗੂ ਤੜਦੀ ਵੇ, ਲੂਣ ਭੁੱਲ ਗਈ। ਖਿਚੜੀ ਚ ਵੇ ਲੂਣ ਭੁੱਲ ਗਈ, ਮੈਂ ਕਿਹਾ ਖਿਚੜੀ ਚ ਵੇ ਲੂਣ ਭੁੱਲ ਗਈ। ਜੇ ਤੂੰ ਮਾਰਿਆ ਮੋਹਰਾ ਵੇ, ਮੈਂ ਕਹਿਣ ਕਰਾਂ ਤੂੰ ਸੋਹਰਾ ਵੇ, ਲੂਣ ਭੁੱਲ ਗਈ, ਮੈਂ ਕਿਹਾ ਖਿਚੜੀ ਚ ਵੇ ਲੂਣ ਭੁੱਲ ਗਈ, ਮੈਂ ਕਿਹਾ ਖਿਚੜੀ ਚ ਵੇ।
ਅ, ਮੇਰਾ ਨਾਮ ਸੁਰਚਨਾ ਪੰਧੇਰ ਹੈ। ਅੱਜ ਅਸੀਂ ਤੀਆਂ ਦਾ ਜਿਹੜਾ ਪ੍ਰੋਗਰਾਮ ਇੱਥੇ ਕਰਵਾਇਆ, ਉਹ ਬਹੁਤ ਹੀ ਵਧੀਆ ਰਿਹਾ, ਬਹੁਤ ਹੀ ਜ਼ਿਆਦਾ ਮਜ਼ਾ ਆਇਆ ਸਾਨੂੰ ਸਾਰਿਆਂ ਨੂੰ। ਇਹ ਜਿਹੜੇ ਰਵਾਇਤੀ ਸੱਭਿਆਚਾਰਕ ਪ੍ਰੋਗਰਾਮ ਨੇ, ਇਹ ਹੁੰਦੇ ਰਹਿਣ ਤਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨੇ, ਉਹ ਵੀ ਮਤਲਬ ਆਪਣੇ ਵਿਰਾਸਤ ਤੋਂ, ਆਪਣੇ ਸੱਭਿਆਚਾਰ ਤੋਂ ਜਾਣੂ ਹੁੰਦੀਆਂ ਰਹਿਣਗੀਆਂ। ਇਸੇ ਕਰਕੇ ਅਸੀਂ ਇਹ ਪ੍ਰੋਗਰਾਮ ਸ਼ੁਰੂ ਕੀਤਾ ਹੈ ਤਾਂ ਜੋ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ ਕਿ ਸਾਡਾ ਸੱਭਿਆਚਾਰ ਕੀ ਸੀ ਅਤੇ ਅਸੀਂ ਉਹਦੇ ਵਿੱਚ ਕੀ ਕੀ ਕਰਦੇ ਹੁੰਦੇ ਸੀ, ਜਿਹਦੇ ਵਿੱਚ ਰਵਾਇਤੀ ਖੇਡਾਂ ਅਤੇ ਰਵਾਇਤੀ ਭਾਂਡੇ, ਰਵਾਇਤੀ ਚੀਜ਼ਾਂ, ਪੁਸ਼ਾਕਾਂ ਰਵਾਇਤੀ ਪਾ ਕੇ ਅਸੀਂ ਸਾਰੇ ਇੱਥੇ ਆਏ ਹੋਏ ਹਾਂ। ਅਸੀਂ ਬਹੁਤ ਹੀ ਇਸ ਸੱਭਿਆਚਾਰਕ ਪ੍ਰੋਗਰਾਮ ਦਾ ਆਨੰਦ ਮਾਣਿਆ।
ਅ, ਮੇਰਾ ਨਾਮ ਸੁਪਰਜੀਤ ਕੌਰ ਹੈ ਜੀ, ਅ, ਪੰਜਾਬੀ ਮਿਸਟਰੈਸ ਹਾਂ। ਅੱਜ ਅਸੀਂ ਸਭ ਰੰਗ ਕਲਾ ਮੰਚ ਜਿਹੜਾ ਸਾਡਾ ਨਵਾਂ ਨਵਾਂ ਬਣਾਇਆ ਗਿਆ ਵਾ, ਉਸ ਮੰਚ ਦੇ ਵੱਲੋਂ ਇਹ ਸਾਡਾ ਪਹਿਲਾ ਪ੍ਰੋਗਰਾਮ ਆ ਤੀਆਂ ਦਾ। ਸੋ ਅਸੀਂ ਤੀਆਂ ਦਾ ਪ੍ਰੋਗਰਾਮ ਇਹ ਪਹਿਲਾ ਮਨਾ ਰਹੇ ਹਾਂ, ਜਿਹਦੇ ਵਿੱਚ ਅਸੀਂ ਅ, ਕਾਫੀ ਇਕੱਠੇ ਹੋਏ ਨੇ। ਸਾਡੇ ਇਸ ਜਿਹੜੇ ਮੰਚ ਦੇ ਚੇਅਰਮੈਨ ਨੇ ਸਰਦਾਰ ਦਵਿੰਦਰ ਸਿੰਘ ਜੀ ਲੋਟੇ, ਉਹਨਾਂ ਦੀ ਦੇਖ ਰੇਖ ਦੇ ਵਿੱਚ ਹੀ ਸਾਡਾ ਇਹ ਪ੍ਰੋਗਰਾਮ ਬਣਿਆ। ਔਰ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਅ, ਪੁਰਾਤਨ ਜਿਹੜੀਆਂ ਅ, ਵਸਤੂਆਂ ਨੇ ਸੱਭਿਆਚਾਰਕ, ਉਹਨਾਂ ਦੀ ਪ੍ਰਦਰਸ਼ਨੀ ਲਾਈ ਆ। ਉਸ ਤੋਂ ਇਲਾਵਾ ਇਹਦੇ ਵਿੱਚ ਪੁਰਾਤਨ ਖੇਡਾਂ ਸੀ ਜਿਹੜੀਆਂ, ਉਹ ਵੀ ਸਾਡੇ ਇੱਥੇ ਜਿਹੜੀਆਂ ਲੇਡੀਜ਼ ਆਈਆਂ ਨੇ ਉਹਨਾਂ ਵੱਲੋਂ ਖੇਡੀਆਂ ਗਈਆਂ ਨੇ। ਅਤੇ ਇਸ ਤੋਂ ਇਲਾਵਾ ਗਿੱਧਾ, ਲੰਮੀ ਹੇਕ ਵਾਲੇ ਗੀਤ ਅਤੇ ਵੱਖ ਵੱਖ ਵਿਦਿਆਰਥੀਆਂ ਵੱਲੋਂ ਅਤੇ ਵੱਖ ਵੱਖ ਇੱਥੇ ਲੇਡੀਜ਼ ਜਿਹੜੀਆਂ ਨੇ ਉਹਨਾਂ ਵੱਲੋਂ ਪਰਫੋਰਮੈਂਸ ਆ ਜਿਹੜੀ ਉਹ ਦਿੱਤੀ ਗਈ ਹੈ। ਕੁੱਲ ਮਿਲਾ ਕੇ ਬਹੁਤ ਜੋਸ਼ ਦੇ ਨਾਲ ਇਹਦੇ ਵਿੱਚ ਸ਼ਿਰਕਤ ਕੀਤੀ ਹੈ ਜੀ ਸਾਰਿਆਂ ਨੇ।
ਔਰ ਇੱਦਾਂ ਦੇ ਅੱਗੇ ਵੀ।
ਕਰਾਇਆ ਜਾਊਗਾ ਫੰਕਸ਼ਨ?
ਬਿਲਕੁਲ ਜੀ, ਬਿਲਕੁਲ। ਇਸ ਵਾਰੀ ਪਹਿਲਾ ਕਰਾਇਆ ਅਸੀਂ ਅਤੇ ਹੁਣ ਸਾਨੂੰ ਪਤਾ ਲੱਗ ਗਿਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਹਰ ਸਾਲ ਇਸ ਤੋਂ ਵੀ ਵੱਧ ਜਿਹੜੀਆਂ ਔਰਤਾਂ ਨੇ ਇਹਦੇ ਵਿੱਚ ਸ਼ਮੂਲੀਅਤ ਕਰਨ ਅਤੇ ਅਸੀਂ ਆਪਣਾ ਜਿਹੜਾ ਪੇਂਡੂ ਵਿਰਸਾ ਉਹ ਇਹਦੇ ਵਿੱਚ ਦਿਖਾ ਸਕੀਏ ਜੀ।
ਰੰਗ ਕਲਾ ਮੰਚ ਦੀ ਸਥਾਪਨਾ ਕੀਤੀ ਸੀ, ਜਿਹਦੇ ਵਿੱਚ ਮੈਂ ਚੇਅਰਪਰਸਨ ਹਾਂ ਅਤੇ ਮੇਰੇ ਨਾਲ ਹੋਰ ਜਿਹੜੇ ਮੇਰੇ ਸਾਥੀ ਨੇ, ਉਹ ਸਹਿਯੋਗ ਦੇ ਦੇ ਕੇ ਇੱਥੇ ਜਿਹੜਾ ਇਹ ਪ੍ਰੋਗਰਾਮ ਅੱਜ ਅਸੀਂ ਪੰਜਾਬੀ ਭਵਨ ਦੇ ਵਿੱਚ ਕਰਵਾ ਰਹੇ ਹਾਂ। ਤੀਆਂ ਦਾ ਸਭ ਰੰਗ ਅਸੀਂ ਨਾਂ ਰੱਖਿਆ ਹੈ, ਸਭ ਰੰਗ ਤੀਆਂ ਦੇ, ਮਤਲਬ ਹਰ ਤਰ੍ਹਾਂ ਦੇ ਰੰਗ ਨੇ ਜਿਹੜੇ ਇੱਥੇ ਮਿ ਦੇਖਣ ਨੂੰ ਮਿਲਣਗੇ, ਜਿਹਦੇ ਵਿੱਚ ਲੰਮੀਆਂ ਹੇਕਾਂ ਦੇ ਗੀਤ, ਸਾਉਣ ਦੇ ਮਹੀਨੇ ਨਾਲ ਸੰਬੰਧਿਤ ਗੀਤ, ਇਹ ਸਾਰੀ ਪਰਫਾਰਮੈਂਸ ਇੱਥੇ ਹੋਏਗੀ। ਅਤੇ ਸਾਡੀਆਂ ਭੈਣਾਂ ਨੇ ਜਿਹੜੀਆਂ ਵਿਸ਼ੇਸ਼ ਤੌਰ 'ਤੇ ਵੱਖ ਵੱਖ ਪਿੰਡਾਂ ਤੋਂ ਇੱਥੇ ਆਈਆਂ ਨੇ, ਪੰਜਾਬੀ ਸੱਭਿਆਚਾਰ ਜਾਂ ਪੁਰਾਤਨ ਪਹਿਰਾਵਾ ਹੈ ਜਿਹੜਾ ਉਹ ਪਾ ਕੇ, ਜਿਹੜੇ ਸਾਡੇ ਜੈਂਟਸ ਵੀ ਕੁਛ ਆਏ ਨੇ ਅਤੇ ਉਹ ਵੀ ਪੁਰਾਤਨ ਪਹਿਰਾਵੇ ਦੇ ਵਿੱਚ ਆਏ ਨੇ ਅਤੇ ਸਾਡੀਆਂ ਭੈਣਾਂ ਨੇ ਜਿਹੜੀਆਂ ਉਹਨਾਂ ਨੇ ਅੰਦਰ ਹਾਲ ਦੇ ਵਿੱਚ ਰੌਣਕ ਲਾਈ ਹੋਈ ਹੈ। ਅਤੇ ਅਸੀਂ ਇਹੋ ਜਿਹੇ ਜਿਹੜੇ ਸਭ ਰੰਗ ਨੇ, ਇਹਨਾਂ ਨੂੰ ਅੱਗੇ ਵੀ ਜੀਵਤ ਰੱਖਾਂਗੇ ਅਤੇ ਅੱਗੇ ਚਲਾਉਣ ਦੀ ਕੋਸ਼ਿਸ਼ ਕਰਾਂਗੇ, ਤਾਂ ਕਿ ਜਿਹੜਾ ਸਾਡਾ ਪੁਰਾਤਨ ਵਿਰਸਾ ਹੈ ਉਸ ਤੋਂ ਅਸੀਂ ਦੂਰ ਜਾ ਰਹੇ ਹਾਂ, ਇਸ ਨੂੰ ਸਾਡੇ ਬੱਚਿਆਂ ਨੂੰ ਤਾਂ ਕਿ ਪਤਾ ਲੱਗੇ ਕਿ ਪੁਰਾਤਨ ਪਹਿਰਾਵਾ ਕੀ ਸੀ, ਪੁਰਾਤਨ ਬੋਲੀਆਂ ਕੀ ਸੀ, ਪੁਰਾਤਨ ਸਾਡੇ ਰੰਗ ਕੀ ਸੀ। ਉਹਨਾਂ ਨੂੰ ਅਸੀਂ ਜਿੰਦਾ ਰੱਖਣ ਦੇ ਲਈ ਇੱਕ ਨਿਮਾਣੀ ਜਿਹੀ ਛੋਟੀ ਜਿਹੀ ਕੋਸ਼ਿਸ਼ ਕਰਨ ਲੱਗੇ ਹਾਂ ਅੱਜ। ਅਤੇ ਸਭ ਤੋਂ ਪਹਿਲਾਂ, ਕਿਉਂਕਿ ਸਾਡਾ ਸਬਰੰਗ ਕਲਾ ਮੰਚ ਦਾ ਸਭ ਤੋਂ ਪਹਿਲਾ ਪ੍ਰੋਗਰਾਮ ਹੈ ਔਰ ਬੜਾ ਸ਼ੋਰਟ ਦੇ ਵਿੱਚ ਔਰ ਬੜਾ ਛੋਟਾ ਜਿਹਾ ਪ੍ਰੋਗਰਾਮ ਹੈ, ਜਿਹਦੇ ਵਿੱਚ ਅਸੀਂ ਪਹਿਲੀ ਕੋਸ਼ਿਸ਼ ਇਹੀ ਕੀਤੀ ਹੈ ਕਿ ਅਸੀਂ ਆਪਣੀਆਂ ਭੈਣਾਂ ਤੋਂ, ਆਪਣੀਆਂ ਧੀਆਂ ਤੋਂ ਇਸ ਪ੍ਰੋਗਰਾਮ ਨੂੰ ਸ਼ੁਰੂ ਕਰੀਏ, ਤਾਂ ਕਿ ਅੱਗੇ ਜਾ ਕੇ ਤਾਂ ਅਸੀਂ ਵੱਡੇ ਵੱਡੇ ਪ੍ਰੋਗਰਾਮਾਂ ਦੀ ਜਿਹੜੀ ਰੂਪ ਰੇਖਾ ਹੈ ਜਿਹੜੀ ਉਹ ਉਲੀਕੀਏ। ਸੋ ਅੱਜ ਅਸੀਂ ਇੱਥੇ ਪੰਜਾਬ ਦੇ ਜਿਹੜੇ ਲੋਕ ਗਾਇਕ ਨੇ ਬੀਬਾ ਰਣਜੀਤ ਕੌਰ ਜੀ, ਉਹਨਾਂ ਨੂੰ ਚੀਫ ਗੈਸਟ ਦੇ ਤੌਰ 'ਤੇ ਇੱਥੇ ਬੁਲਾਇਆ ਹੋਇਆ ਹੈ ਅਤੇ ਉਹਨਾਂ ਦੇ ਨਾਲ ਮੁਕਤਸਰ ਤੋਂ ਸਾਡੇ ਨਾਲ ਕਮਲ ਸਿੱਧੂ ਹੈ, ਜਿਹੜੇ ਸਿੰਗਰ ਨੇ, ਉਹ ਵੀ ਥੋੜ੍ਹੀ ਦੇਰ ਤੱਕ ਸਾਡੇ ਕੋਲ ਪਹੁੰਚਣ ਵਾਲੇ ਨੇ। ਸੋ ਉਹ ਵੀ ਆਪਣੇ ਫਨ ਦਾ ਮੁਜ਼ਾਹਰਾ ਕਰਨਗੇ ਅਤੇ ਇਸ ਸਾਡੇ ਪ੍ਰੋਗਰਾਮ ਨੂੰ ਚਾਰ ਚੰਨ ਲਾਉਣਗੇ।
ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਜਸਵੀਰ ਕੌਰ ਜੱਸੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੱਖੋ ਗੋਦਵਾਲ ਵਿਖੇ ਮੈਂ ਪੰਜਾਬੀ ਮਿਸਟਰਸ ਹਾਂ। ਅੱਜ ਪੰਜਾਬੀ ਭਵਨ ਲੁਧਿਆਣਾ ਵਿਖੇ ਸਭ ਕਲਾ ਰੰਗ ਮੰਚ ਮੈਡਮ ਸੁਪਰਜੀਤ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਇਸ ਤਿਉਹਾਰ ਵਿੱਚ ਸੁਹਾਗ, ਘੋੜੀਆਂ, ਲੋਕ ਗੀਤ, ਲੰਮੇ ਹੇਕ ਵਾਲੇ ਗੀਤ ਆਦਿ ਗਾਏ ਜਾ ਰਹੇ ਹਨ। ਇਸ ਵਿੱਚ ਪਿਓਰ ਪੰਜਾਬੀ ਜਿਹੜਾ ਆਪਣਾ ਪੁਰਾਣਾ ਪੁਰਾਤਨ ਵਿਰਾਸਤ ਸੀ, ਉਸ ਨੂੰ ਦਰਸਾਇਆ ਜਾ ਰਿਹਾ ਹੈ। ਸਾਰੇ ਬਹੁਤ ਇੰਜੋਏ ਕਰ ਰਹੇ ਹਨ, ਅਸੀਂ ਵੀ ਬਹੁਤ ਇੰਜੋਏ ਕਰ ਰਹੇ ਹਾਂ ਅਤੇ ਅਸੀਂ ਸਭ ਨੂੰ ਇਸ ਤੀਜ ਦੇ ਤਿਉਹਾਰ 'ਤੇ ਮੈਂ ਜਸਵੀਰ ਕੌਰ ਜੱਸੀ ਆਪ ਜੀ ਨੂੰ ਸਭ ਨੂੰ ਤੀਜ ਦੇ ਤਿਉਹਾਰ ਦੀ ਬਹੁਤ ਬਹੁਤ ਵਧਾਈ ਦਿੰਦੀ ਹਾਂ।
ਇੱਦਾਂ ਫੰਕਸ਼ਨ ਹੋਣੇ ਚਾਹੀਦੇ ਤੁਹਾਡੇ ਹਿਸਾਬ ਨਾਲ, ਜਾਂ ਸੱਭਿਆਚਾਰ ਪੁਰਾਣਾ ਸੀ ਆਪਣਾ ਯਾਦ ਆ ਰਿਹਾ?
ਹਾਂਜੀ, ਇਸ ਤਰ੍ਹਾਂ ਦੇ ਜਿਹੜੇ ਸੱਭਿਆਚਾਰਕ ਫੰਕਸ਼ਨ ਨੇ ਜਾਂ ਪ੍ਰੋਗਰਾਮ ਨੇ ਜੀ, ਹੋਣੇ ਚਾਹੀਦੇ ਨੇ, ਤਾਂ ਜੋ ਜਿਹੜੀ ਸਾਡੇ ਆਉਣ ਵਾਲੇ ਬੱਚੇ ਆ, ਇਸ ਤਰ੍ਹਾਂ ਦੇ ਫੰਕਸ਼ਨ ਨੂੰ, ਪ੍ਰੋਗਰਾਮ ਨੂੰ ਦੇਖ ਕੇ ਆਪਣੇ ਸੱਭਿਆਚਾਰ ਨਾਲ ਜੁੜੇ ਰਹਿਣਗੇ। ਨਹੀਂ ਤਾਂ ਅੱਜ ਕੱਲ੍ਹ ਦੇ ਜਿਹੜੇ ਬੱਚੇ ਨੇ, ਜਨਰੇਸ਼ਨ ਗੈਪ ਪੈ ਰਿਹਾ ਵਾ, ਬੱਚਿਆਂ ਨੂੰ ਆਪਣੀ ਵਿਰਾਸਤ ਭੁੱਲ ਰਹੇ ਨੇ ਅਤੇ ਉਹ ਆਪਣੇ ਸੱਭਿਆਚਾਰ ਤੋਂ ਬਹੁਤ ਦੂਰ ਜਾ ਰਹੇ ਨੇ।
ਉੱਠਾ ਵਾਲਿਓ ਵੇ ਊਠ ਲੱਦੇ ਨੇ ਕੰਗਾਂ ਨੂੰ, ਸੱਸੜੀ ਦਾ ਪੁੱਤ ਪੈਸੇ ਦਿੰਦਾ ਨੀ ਕੰਗਾਂ।